ਸਤਿ ਸ਼੍ਰੀ ਅਕਾਲ ਪੰਜਾਬੀਓ ਤੇ ਰਾਮ ਰਾਮ ਹਰਿਆਣਾ ਵਾਲੇ ਮੇਰੇ ਵੀਰਾਂ ਨੂੰ। ਤੇ ਜਿੱਦਾਂ ਕਿ ਤੁਹਾਨੂੰ ਪਤਾ, ਅੱਜ ਮੇਰਾ ਇੱਕ ਹਜ਼ਾਰ ਸਬਸਕ੍ਰਾਈਬਰ ਪੂਰਾ ਹੋ ਚੁੱਕਿਆ ਹੈ ਤੇ ਅੱਜ ਬੜਾ ਖੁਸ਼ੀ ਦਾ ਮਾਹੌਲ ਆ ਤੇ ਆਪਾਂ ਲੈਣ ਚੱਲੇ ਹਾਂ ਕੇਕ ਤੇ ਅੱਜ ਆਪਾਂ ਕੇਕ ਕੱਟਾਂਗੇ। ਅੱਜ ਦਾ ਬਲੌਗ ਆਪਾਂ ਪੂਰਾ ਕੇਕ ਤੇ ਬਣਾਵਾਂਗੇ ਕਿ ਆਪਾਂ ਕਿੱਦਾਂ ਸੈਲੀਬ੍ਰੇਸ਼ਨ ਕਰਨੇ ਆ ਆਪਣਾ ਇੱਕ ਹਜ਼ਾਰ ਸਬਸਕ੍ਰਾਈਬਰ ਨੂੰ। ਤੇ ਨਾਲੇ ਸਾਰੇ ਵੀਰਾਂ ਨੂੰ ਮੈਂ thank you ਕਹਿਣਾ ਚਾਹੁੰਦਾ, ਮੇਰੀ ਭੈਣਾਂ ਨੂੰ thank you ਕਹਿਣਾ ਚਾਹੁੰਦਾ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕੀਤਾ। ਤੇ ਅਸੀਂ ਹੁਣ ਨਿਕਲ ਚੁੱਕੇ ਹਾਂ ਸੱਤਰ ਸੈਕਟਰ ਵੱਲ ਨੂੰ ਤੇ ਆਪਾਂ ਉੱਥੋਂ ਲੈਨੇ ਆ ਕੇਕ ਤੇ ਆ ਜਾਓ ਮੇਰੇ ਨਾਲ। ਤੇ ਰਸਤੇ 'ਚ ਆਪਾਂ ਸਤਾਰਾਂ ਸੈਕਟਰ ਆ ਗਏ ਹਾਂ ਕੌਫੀ ਪੀਣ ਤੇ ਬਾਈ ਹੋਰਾਂ ਕੋਲ ਕੌਫੀ ਪੀ ਰਹੇ ਆਪਾਂ। ਬਾਕੀ ਤੁਸੀਂ ਵੇਖ ਸਕਦੇ ਹੋ ਰੈਸਟੋਰੈਂਟ।
ਲੋ ਜੀ, ਸਾਡੀ ਆ ਗਈ ਕੌਫੀ, ਨਾਲ ਮੰਗਾ ਰਹੇ ਨੇ ਆਪਾਂ ਆਲੂ ਵਾਲੇ ਫਿੰਗਰ। ਹੁਣ ਖਾਂਦੇ ਹਾਂ, ਫਿਰ ਚੱਲਦੇ ਅੱਗੇ।
ਪੀ ਲਈ ਕੌਫੀ ਤੇ ਹੁਣ ਆਪਾਂ ਗੌਰਵ ਨੂੰ ਚੱਕਾਂਗੇ ਪਹਿਲਾਂ। ਗੌਰਵ ਨੂੰ ਚੱਕ ਕੇ ਕੇਕ ਲੈ ਕੇ ਫਿਰ ਆਪਾਂ ਕੇਕ ਕੱਟਾਂਗੇ, ਸੈਲੀਬ੍ਰੇਸ਼ਨ ਕਰਾਂਗੇ। ਤੇ ਵਨ ਕੇ ਵੀ ਸਬਸਕ੍ਰਾਈਬਰ ਹੋ ਗਏ ਆਪਣੇ ਕੰਪਲੀਟ। ਅਸੀਂ ਲੈ ਲੈ ਲਿਆ ਕੇਕ ਤੇ ਹੁਣ ਜਾਵਾਂਗੇ ਆਪਾਂ ਜਿੰਦਲ ਪਾਰਕ ਤੇ ਗਿੰਦਰ ਨੂੰ ਮਾਰਦੇ ਆ ਫੋਨ, ਨਾਲ ਬਣਾਏਗਾ ਗਿੰਦਰ ਵੀਡੀਓ। ਤੇ ਬਾਈ ਨੂੰ ਕਨਫਿਊਜ਼ ਹੋ ਗਿਆ, ਇਹਨੂੰ ਇਹ ਨਹੀਂ ਪਤਾ YouTube ਦਾ ਕੇਕ ਹੈ ਜਾਂ ਬਰਥਡੇ ਦਾ ਕੇਕ ਹੈ। ਇਹ ਮੈਨੂੰ ਸਵੇਰ ਦਾ birthday happy birthday happy birthday ਕਰੀ ਜਾਂਦਾ। ਬਾਕੀ ਆ ਜਾਓ, ਤੁਹਾਨੂੰ ਦਿਖਾਉਂਦੇ ਆ ਨਜ਼ਾਰੇ। ਦੀ ਲਾਡਿਆਂ ਦੀ ਆਲਾ ਕੇਕ ਨਹੀਂ, ਸਬਸਕ੍ਰਾਈਬਰ ਜਿਹੜੇ ਨੇ ਉਹਨਾਂ
ਕੇ ਸਬਸਕ੍ਰਾਈਬਰ
ਸਿੱਧਾ ਤੋਂ ਕਰ ਲੈ ਨੂੰ ਰੁਕ।
ਸਿੱਧਾ ਕੱਢ ਕੱਢ ਲੈਣਾ ਨਾ ਬਸ।
ਸਬਸਕ੍ਰਾਈਬਰ ਕੀ ਸਪੈਲਿੰਗ ਹੋਈ?
ਓਏ ਛੋਟੀ ਲਗਾਈਏ
ਛੋਟੀ ਜੀ ਲਿਖਾਈ ਹੈ, ਸੰਨੀ ਹੈ।
ਲੈ।
ਇੱਕ ਪਾਣੀ ਗਿਰ ਰਹੀ ਉਹ ਸਾਈਡ ਪਾ।
ਇੱਕ ਮਿੰਟ। ਲੋ ਜੀ ਬਾਈ, ਮੁ- ਮੁਬਾਰਕਾਂ ਹੋਣ ਤੁਹਾਨੂੰ, ਇੱਕ ਹਜ਼ਾਰ ਸਬਸਕ੍ਰਾਈਬਰ ਪੂਰਾ ਹੋ ਗਿਆ ਤੇ ਉਹਨਾਂ ਵਾਸਤੇ ਅਸੀਂ ਕੇਕ ਕੱਟਿਆ। ਆਪਣੇ ਜਿਹੜੇ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਚੈਨਲ, ਉਹਨਾਂ ਵਾਸਤੇ ਅਸੀਂ ਕੇਕ ਕੱਟ ਰਹੇ ਹਾਂ।
दोबारा बना भाई, मैंने बीच में कुछ कुछ।
ਧੰਨਵਾਦ ਤੁਹਾਡਾ, ਤੁਸੀਂ ਇੱਕ ਹਜ਼ਾਰ ਸਬਸਕ੍ਰਾਈਬਰ ਅੱਜ ਪੂਰੇ ਕੀਤੇ ਨੇ ਮੇਰੇ ਤੇ ਅੱਜ ਅਸੀਂ ਉਸ ਖੁਸ਼ੀ ਵਿੱਚ ਕੇਕ ਕੱਟਣ ਲੱਗੇ ਹਾਂ ਤੇ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਤੇ ਆਹੀ ਖਲੋਤੇ ਆ ਜਿੰਦਲ ਪਾਰਕ ਲੋਕੇਸ਼ਨ।
कोई मारा सीधा दूर रखो इससे।
ਲੱਗੀ ਹੈ।
ਚਲ ਚਲਾ ਚਲਾ ਚਲਾ।
चला ही नहीं।
ਅਰੇ ਦੂਸਰੀ ਸਾਈਡ ਖੁੱਲਾ ਜੀ।
ਵੀਡੀਓ ਸਟਾਰਟ ਹੋ ਰਹੀ।
ਚਲ ਆ ਜਾਓ।
Happy birthday to you.
Sunny ਉਹ ਦੇਖ ਕਾ ਕੇਕ ਬਣ ਗਿਆ ਨਾ ਉਹ। ਕਾਏ ਗਏ ਬਣਾ ਲੈ। ਉਹ ਦੇਖ ਬਚ ਕੇ ਜੁੱਤੇ ਜਾਤੇ ਬਚਾ ਗਿਆ ਆਪਣੇ।
ਚਲੋ।
ਮੇਰੇ ਯਾਰ ਕਰਨ
ਉਹ ਭਰਾ ਦਾ ਭਰਾ ਦਾ
ਬਰਥਡੇ ਸਾਹ ਸਬਸਕ੍ਰਾਈਬਰ
और कितनी दूर तक करने डाला इसने।
ਬਰਫ ਵੀ ਖਾ ਲਾ ਹੁਣ।
ਖਾ ਲੈਂਦੇ ਆ, ਸਾਰੇ ਖਾਵਾਂਗੇ।
ਕੜੇ ਵਲੋਗ ਹੋ ਗਿਆ ਨਹੀਂ ਕੱਟ ਜਾ ਆਵਾਜ਼,
ਲੈ ਫੜ।
ये खुआओ इससे पहले चॉकलेट सी।
ਪਤਾ ਆਵਾਜ਼ ਕਟੀ ਜਾਏਗੀ ਨਾ ਵੀਰੇ।
ਲੈ ਕਹਿੰਦੇ ਹੈ ਕੱਟ।
हम्म
ले ही रहे बाद में बनाऊंगा।
ਚਲੋ ਬੋਲੋ ਵੀਰੇ ਕੁਛ ਥੋੜਾ ਬਹੁਤਾ।
ਲੋ ਜੀ, ਇੱਕ ਹਜ਼ਾਰ ਸਬਸਕ੍ਰਾਈਬਰ ਦੀ ਖੁਸ਼ੀ ਹੈ ਤੇ ਗੌਰਵ ਮੇਰੇ ਭਰਾ ਦਾ ਜ਼ਿਆਦਾ ਹੱਥ ਰਿਹਾ ਤੇ ਨਾਲ ਮੇਰਾ ਗਿੰਦਰ ਵੀਰ ਦਾ ਹੱਥ ਰਿਹਾ ਤੇ ਉਹਨੂੰ ਵੀ ਆਪਾਂ ਕੇਕ ਖਵਾਤਾ ਦੁਬਾਰਾ ਤੋਂ।
ਕਰਤੀ।
ਲੈ ਭਾਈ, ਜਿਨ੍ਹਾਂ ਦਾ ਯੋਗਦਾਨ ਰਿਹਾ ਉਹ ਮੇਰੇ ਭਰਾ ਨਾਲ ਨੇ ਤੇ ਅਸੀਂ ਉਹਨਾਂ ਨੂੰ ਖਵਾ ਰਹੇ ਹਾਂ ਕੇਕ। ਤੇ ਜਿਹੜਾ ਜਿਹੜਾ ਸਬਸਕ੍ਰਾਈਬ ਕਰੇਗਾ ਚੈਨਲ, ਉਹਨੂੰ ਕੇਕ ਖਵਾਉਣ ਦਾ ਮੌਕਾ ਮਿਲੇਗਾ। ਹਰ ਵਾਰੀ ਕੇਕ ਖਵਾਇਆ ਕਰਾਂਗੇ ਆਪਾਂ।
ਤੂੰ ਵੀ ਜਾ, ਤੂੰ ਵੀ ਜਾ।
ਤੇ ਬਾਕੀ ਚੈਨਲ ਨੂੰ ਕਰ ਦਿਓ subscribe and share and like. ਇਹ ਤੁਹਾਡੀ ਬਦੌਲਤ ਸਾਨੂੰ ਅੱਜ ਕੇਕ ਮਿਲਿਆ ਤੇ ਲਵ you ਜਿੰਨੇ ਸਬਸਕ੍ਰਾਈਬਰ ਹੋ। ਚਲੋ ਭਾਈ, ਇੰਦਰ ਵੀ ਆ ਗਿਆ ਮੇਰਾ ਭਰਾ, ਇਹਨੂੰ ਤਾਂ ਡਬਲ ਖਵਾਉਣਾ ਬਣਦਾ ਹੈ। ਠੀਕ ਹੈ, ਧੰਨਵਾਦ ਜੀ ਤੁਹਾਡਾ, ਬਹੁਤ ਬਹੁਤ ਧੰਨਵਾਦ।
ਇੱਥੇ ਪਿਆਰਾਂ ਨੂੰ
ਤੇ ਚੈਨਲ ਨੂੰ ਕਰ ਦਿਓ ਲਾਈਕ ਤੇ ਸਬਸਕ੍ਰਾਈਬ। ਤੇ ਜੈ ਹਿੰਦ, ਜੈ ਭਾਰਤ ਮਾਤਾ ਦੀ ਜੈ ਹੋ।
ਉਧਰ ਵੀ ਬਣਾ ਝੰਡੇ।